ਗਿਆਨ ਲਿਖਿਆ ਜਾ ਸਕਦਾ, ਸਮਝਾਇਆ ਜਾ ਸਕਦਾ। ਬ੍ਰਹਮ ਵਿਦਿਆ ਦੀ ਵਿਚਾਰ ਕਰਦੇ ਨੇ, ਇਹਦੀ ਵਿਚਾਰ ਕਰਨੀ ਪੈਂਦੀ ਹੈ, ਪੜ੍ਹਨੀ ਨਹੀਂ ਪੈਂਦੀ। ਭਾਸ਼ਾ ਸਾਡੀ ਹੋਈ ਹੈ, ਸੋਧ ਕੇ ਬ੍ਰਹਮ ਵਿਦਿਆ ਬਣਦੀ ਹੁੰਦੀ ਹੈ। ਹਾਂਜੀ।
ਜੋ ਕਹੂੰ ਜੋਗ ਰੀਤ ਕਹੂੰ ਬਿਰਧ ਚਾਰ,
ਕਹੂੰ ਜੋਗ ਰੀਤ ਹੈ, ਕਹੂੰ ਸਿਆਣਪ ਦੇ ਕੰਮ।
ਕਹੂੰ ਬਿਰਧ ਚਾਰ,
ਬਿਰਧ ਹੁੰਦਾ ਸਿਆਣਪ ਦਾ, ਸਮਝ ਨਾਲ ਕੰਮ ਕਰਨਾ। ਜੋਗ ਰੀਤ ਦੇ ਵਿੱਚ ਸਮਝ ਦੀ ਕੋਈ ਗੱਲ ਨਹੀਂ ਹੈ, ਉਹ ਤਾਂ ਸਮਾਧੀ ਲਾਉਣੀ ਹੈ। ਉੱਥੇ ਦੇਖੋ, ਜੋਗ ਰੀਤ ਦੇ ਵਿੱਚ ਅਕਲ ਦਾ ਕੋਈ ਕੰਮ ਨਹੀਂ। ਅਕਲ ਨੂੰ ਕਹਤਾ ਤੂੰ ਪਾਸੇ ਬਹਿ ਜਾ। ਜਿਹੜੀ ਦੂਆ ਇਹ ਅਕਲ ਦਾ ਕੰਮ ਹੈ, ਬਿਰਧਚਾਰ ਹੈ।
ਬਿਰਧ ਚਾਰ।
ਬਿਰਧ ਸਿਆਣੇ ਨੂੰ ਕਹਿੰਦੇ ਨੇ ਨਾ, ਸਿਆਣਪ ਦਾ ਕੰਮ, ਅਕਲ ਦਾ ਕੰਮ। ਕਿਤੇ ਅਕਲ ਨਾਲ ਸੋਚਿਆ ਜਾਂਦਾ ਜੋ ਕਿਵੇਂ ਹੋਊ, ਕਿਤੇ ਉਹ ਕਹਿੰਦੇ ਨੇ ਆਪੇ ਹੋ ਜੂ, ਚਲੋ ਦੱਬੀ ਚਲੋ, ਸਮਾਧੀ ਲਾਈ ਚਲੋ, ਇਹ ਬੇਅਕਲੀ ਦਾ ਕੰਮ। ਹਾਂ,
ਕਹੂੰ ਕਰਤ ਜਛ ਗੰਧਰਵ ਗਾਨ,
ਕਿਤੇ ਕੀ ਹੋ ਰਿਹਾ, ਜੱਛ ਅਰਗ ਧਰਮਾਂ ਦੇ ਗਾਣ ਹੋ ਰਹੇ ਨੇ, ਕਹਾਣੀਆਂ ਕਥਾ ਕਹਾਣੀਆਂ ਗਾਵੇ ਰਾਜੇ ਰਾਣੀਆਂ, ਬੋਲੇ ਆਲ ਪਤਾਲ, ਲੱਖ ਟਕਿਆਂ ਕੇ ਮੁੰਦੜੇ, ਲੱਖ ਟਕਿਆਂ ਕੇ ਹਾਰ, ਉਹ ਇਹੀ ਸੁਣੀ ਜਾਂਦੇ ਨੇ। ਜਿਵੇਂ ਰਾਮਲੀਲਾ ਕ੍ਰਿਸ਼ਨ ਲੀਲਾ ਸੁਣਦੇ ਸੀ। ਹਾਂਜੀ।
ਕਹੂੰ ਧੂਪ ਦੀਪ ਕਹੂੰ ਅਰਘ ਦਾਨ,
ਕਹੂੰ ਧੂਪ ਦੀਪ, ਧੂਪ ਦਿੰਦੇ ਨੇ, ਦੀਵੇ ਜਲਾਉਂਦੇ ਨੇ, ਅਰਘ ਦਾਨ ਦਿੰਦੇ ਨੇ। ਅਰਘ ਹੁੰਦਾ ਪਾਣੀ ਦੇ ਵਿੱਚ, ਉਹ ਜਿਹੜੇ ਜਲ ਚੜਾਉਂਦੇ ਨੇ ਦੇਵਤੇ ਨੂੰ, ਪਾਣੀ ਚੜਾਉਂਦੇ ਨੇ ਜਾਂ ਸ਼ਿਵ ਜੀ ਦੇ ਉੱਤੇ ਪਾਣੀ ਦਿੰਦੇ ਨੇ, ਉਹਨੂੰ ਅਰਘ ਦਾਨ ਕਹਿੰਦੇ ਨੇ। ਅਰਘ ਜਨਾਨੀਆਂ ਵੀ ਦਿੰਦੀਆਂ ਹੁੰਦੀਆਂ ਨੇ ਜਦ ਕਰੂਆ ਰੱਖਦੀਆਂ ਨੇ, ਉਹ ਪਾਣੀ, ਉਹ ਵੀ ਪਾਣੀ ਹੁੰਦਾ ਚੰਦਰਮੇ ਨੂੰ। ਉਹ ਜੇ ਪਾਣੀ ਦੇ ਵਿੱਚ ਪਾ ਲੈਂਦੇ ਨੇ, ਦੁੱਧ ਪਾ ਲਿਆ, ਕੇਸਰ ਪਾ ਲਿਆ, ਜਿਹੋ ਜਿਹਾ ਵੀ ਕੁਛ ਕਿਸੇ ਨੇ ਜੌਂ ਪਾ ਲਏ, ਚੌਲ ਧਾਨ ਪਾ ਲਏ, ਇਹੋ ਜਿਹਾ ਕੁਛ ਪਾ ਕੇ ਨਾ ਉਹ ਪਾਣੀ ਦੇ ਵਿੱਚ ਫਿਰ ਉਹ ਧਾਰ ਜੀ ਛੱਡ ਦਿੰਦੀ ਹੈ।
ਕਹੂੰ ਪਿਤਰ ਕਰਮ ਕਹੂੰ ਵੇਦ ਰੀਤ।
ਕਿਤੇ ਪਿੱਤਰ ਕਰਮ ਨੇ, ਪਿੱਤਰ ਕਰਮ ਹੈ, ਪਿੱਤਰਾਂ ਨੂੰ ਉਹ ਕੁਛ ਪਿੱਤਰਾਂ ਵਾਸਤੇ ਦਾਨ ਕਰਨਾ, ਪਿੱਤਰਾਂ ਵਾਸਤੇ ਪਾਠ ਕਰਾਉਣੇ। ਜਿਵੇਂ ਅਸੀਂ ਵੀ ਬਾਅਦ ਚ ਬਰਸੀਆਂ ਨਹੀਂ ਮਨਾਉਂਦੇ, ਬਰਸੀਆਂ ਜਿਹੜੇ ਮਨਾਉਂਦੇ ਆ ਅਸੀਂ ਪਿੱਤਰ ਕਰਮ ਹੀ ਹੈ। ਔਰ ਜਿਹੜੇ ਬਰਸੀ ਮਨਾਉਂਦੇ ਸਾਲ ਬਾਅਦ ਭੋਗ ਪਾਉਂਦੇ ਨੇ, ਉਹ ਪਿੱਤਰ ਕਰਮ ਹੈ। ਪਿੱਤਰ ਹੁੰਦਾ ਜਿਹੜਾ ਮਰ ਗਿਆ ਉਹਦਾ ਪਿੱਛੋਂ ਕਰਨਾ। ਇਹ ਬਰਸੀਆਂ ਬਣਾਉਣੀਆਂ ਪਿੱਤਰ ਕਰਮ ਹੈ, Gurmat ਚ ਨਹੀਂ ਹੈ ਪ੍ਰਮਾਣ। ਅਸੀਂ ਗੁਰੂਆਂ ਦੇ ਵੀ ਜਿਹੜੇ ਬਣਾਉਂਦੇ ਇਹ ਵੀ ਗਲਤ ਹੈ, ਇਹ ਵੀ ਪਿੱਤਰ ਕਰਮ ਹੈ। ਨਾਲੇ ਉਹ ਤਾਂ ਜਿਉਂਦੇ ਨੇ, ਜਿਉਂਦੇ ਦਾ ਮਨਾਈਦਾ। ਪਿੱਤਰ ਕਰਮ ਤਾਂ ਤਾਂ ਕਰੀਦਾ ਵੀ ਉਹ ਨਰਕਾਂ 'ਚ ਨੇ, ਉਹ ਉਹਨਾਂ ਨੂੰ ਵਿਚਾਰਿਆਂ ਨੂੰ ਕੋਈ ਫਾਇਦਾ ਹੋ ਜਾਏ। ਇਹ ਜਿਹੜਾ ਬਣਾਉਣਾ ਅਸੀਂ, ਅਸੀਂ ਉਸ ਹਿਸਾਬ ਨਾਲ ਨਹੀਂ ਮਨਾ ਸਕਦੇ। ਗੁਰੂਆਂ ਨੇ ਇੱਕ ਦੂਜੇ ਦਾ ਤਾਂ ਹੀ ਨਹੀਂ ਮਨਾਇਆ, ਇਹ ਖੰਡਨ ਕੀਤਾ ਹੋਇਆ ਇੱਥੇ। ਪਿੱਤਰ ਕਰਮ ਕੋਈ ਹੋਰ ਦਿਨ ਮਨਾ ਲਓ ਤੁਸੀਂ ਬਿਸ਼ੱਕ, ਜਦ ਉਹੀ ਦਿਨ ਤੁਸੀਂ ਟੱਕੇ ਬਣਾਉਂਦੇ ਪਿੱਤਰ ਕਰਮ ਬਣ ਜਾਂਦਾ।
ਕਹੂੰ ਵੇਦ ਰੀਤ।
ਕਹੋ ਵੇਦ ਰੀਤ ਹੈ, ਵੇਦ ਰੀਤ ਪਿੱਤਰ ਕਰਮ ਤੇ ਉਲਟ ਹੈ। ਵੇਦ ਰੀਤ ਇਜਾਜ਼ਤ ਨਹੀਂ ਦਿੰਦੀ ਪਿੱਤਰ ਕਰਮ ਦਾ। ਵੇਦ ਰੀਤ Gurmat ਹੈ, Gurmat ਵਿੱਚ ਪਿੱਤਰ ਕਰਮ ਨਹੀਂ ਹੁੰਦਾ। ਕਿਤੇ ਵੇਦ ਰੀਤ ਹੈ, ਕਿਤੇ ਪਿੱਤਰ ਕਰਮ। ਸਿੱਖਾਂ 'ਚ ਪਿੱਤਰ ਕਰਮ ਨਹੀਂ ਹੋ ਸਕਦਾ। ਅੜੇ ਪਾਠ ਕਰਦੇ ਨਾ ਅਸੀਂ, ਪਿੱਛੋਂ ਭੋਗ ਪਾਉਂਦੇ, ਇਹ ਵੀ ਪਿੱਤਰ ਕਰਮ ਸਿੱਖਾਂ 'ਚ ਪ੍ਰਮਾਣ ਨਹੀਂ। ਹਰ ਵਾਰ ਅਰਦਾਸ ਕਰੀ ਜਾਂਦੇ ਤੁਸੀਂ, ਚਰਨਾਂ ਨਿਵਾਸ ਬਖਸ਼ੀ, ਇਹਦਾ ਉਹਨੇ ਪਿਛਲੇ ਸਾਲ ਬਖਸ਼ਿਆ ਨਹੀਂ। ਸੰਸਕਾਰ ਵੇਲੇ ਵੀ ਚਰਨਾਂ ਨਿਵਾਸ, ਉਹ ਤੋਂ ਬਾਅਦ ਫਿਰ 2 ਘੰਟੇ ਬਾਅਦ ਚਰਨਾਂ ਨਿਵਾਸ। ਕੀ ਮਜ਼ਾਕ ਬਣਾਇਆ ਤੁਸੀਂ ਇਹ? ਗਿਆਨ ਤੋਂ ਵੀ ਹੁਣੇ ਲੋਕ ਨੇ ਜਿਹੜੇ ਕਰਦੇ ਰੋਜ਼ 8 ਵਾਰ ਤਾਂ ਅਰਦਾਸ ਉਸੇ ਦਿਨ ਹੋ ਜਾਂਦੀ ਹੈ। ਜਦ ਸੰਸਕਾਰ ਕਰਦੇ ਨੇ 8 ਵਾਰ ਅਰਦਾਸ ਹੋ ਜਾਂਦੀ ਹੈ। ਅਰਦਾਸ ਹੈ, ਮਜ਼ਾਕ ਹੈ ਤੁਹਾਡਾ, ਇਹ ਕੀ ਹੈ? ਇਹ ਤਾਂ ਬਾਹਮਣਾਂ ਨੂੰ ਵੀ ਟਪਾਤੀ ਤੁਸੀਂ ਕਹੋ ਗੱਲ। Gurbani 'ਚ ਬਿਲਕੁਲ ਇਹ ਪ੍ਰਮਾਣ ਨਹੀਂ। ਉਹ ਤਾਂ ਹੈ ਸਾਡੇ ਕੋਲ, ਜੇ ਮ੍ਰਿਤਕ ਕੋ ਚੰਦਨ ਚੜਾਵੇ, ਜੇ ਮ੍ਰਿਤਕ ਦੇਹ ਨੂੰ ਚੰਦਨ ਨਾਲ ਲਿਪ ਦਈਏ, ਚੜਾਈ ਜਾਈਏ, ਤਾਂ ਉਹ ਤਾਂ ਮ੍ਰਿਤਕ ਕਵਣ ਫਲ ਪਾਵੇ, ਤਿਸ ਤੇ ਮ੍ਰਿਤਕ ਕਵਣ ਫਲ ਪਾਵੇ, ਮ੍ਰਿਤਕ ਨੂੰ ਕੀ ਫਲ ਹੋ ਜੂ। ਜੇ ਮ੍ਰਿਤਕ ਕੋ ਬਿਸ਼ਟਾ ਮਿਲ ਰਹਾ ਹੈ तो ਮ੍ਰਿਤਕ ਕਾ ਕਿਆ ਘਟ ਜਾਏ। ਕਬੀਰ ਨੇ ਕਹਿਤੀ ਪਹਿਲਾਂ ਹੀ ਗੱਲ, Gurbani 'ਚ ਲਿਖਤੀ, ਹੋਰ ਤੁਹਾਡੇ ਸਿਰ ਤੇ ਰੱਖ ਦਿੰਦੇ, ਸਾਰਾ ਸਿਰ ਤੇ ਹੀ ਹੈ ਹੁਕਮ, ਹੁਕਮ ਹੁੰਦਾ ਹੀ ਸਿਰ ਤੇ ਹੈ। Gurbani ਹੈ, ਸਾਡਾ ਹੁਕਮ ਹੈ ਸਿਰ ਦੇ ਉੱਤੇ ਹੈ। ਸਿਰ ਦੇ ਉੱਤੇ ਤੁਹਾਡੇ ਆਹ ਲਿਖਿਆ, ਕਰਦੇ ਤੁਸੀਂ ਕੀ ਹੋ? ਫਿਰ ਜੇ ਉਹ ਕਹਿੰਦੇ ਨੇ ਹਿੰਦੂ ਨੇ, ਫਿਰ ਤੜਫਦੇ ਨੇ। ਤੜਫਦੇ ਕਾਹਦੇ ਹੋ ਹਿੰਦੂ ਤੁਸੀਂ? ਸਿੱਖ ਜਦ ਬਣੋਗੇ ਜਾਂ Gurbani ਅਨੁਸਾਰ ਪਿੱਤਰ ਕਰਮ ਛੱਡ ਦੋਗੇ। ਜਿੰਨਾ ਚਿਰ ਪਿੱਤਰ ਕਰਮ ਨਹੀਂ ਛੱਡਦੇ ਹਿੰਦੂ, ਉਹ ਸਮਝਦੇ ਨੇ ਇਸ ਗੱਲ ਨੂੰ ਤੁਸੀਂ ਕਿਉਂ ਹਿੰਦੂ ਹੋ। ਉਹਨਾਂ ਨੂੰ ਧਰਮ ਦਾ ਗਿਆਨ ਹੈ। ਤੁਸੀਂ ਤਾਂ ਧਰਮ ਵਾਲੇ ਜਿੱਥੋਂ ਗਿਆਨ ਮਿਲਣਾ ਤਾਂ ਉਹਦਾ Dasam Granth ਛੱਡੀ ਬੈਠੇ ਹੋ। ਧਰਮ ਦਾ ਗਿਆਨ ਤਾਂ ਅਸਲੀ ਇੱਥੋਂ ਮਿਲਣਾ ਸੀ, ਜਿਹੜੀ ਸੌਖੀ ਭਾਸ਼ਾ ਦੇ ਵਿੱਚ ਹੈ। ਜੇ ਕੁਝ ਛੱਡਣਾ ਨਾ, ਜਿਹੜਾ ਛੱਡਣਾ ਸੀ ਉਹ ਤਾਂ ਇੱਥੋਂ ਪਤਾ ਲੱਗੂ। ਜੋ ਕਰਨਾ ਉਹਦਾ ਅੱਧਾ ਪਚੱਧਾ ਇੱਥੋਂ ਪਤਾ ਲੱਗ ਜੂ, ਬਾਕੀ ਸਾਰਾ ਉੱਥੋਂ ਲੱਗ ਜੂ। ਜਿਹੜਾ ਕੁਝ ਕਰਨਾ ਇੱਥੋਂ ਵੀ ਪਤਾ ਲੱਗ ਜੂ ਉਹ ਕਰਨਾ ਕੀ ਹੈ। ਛੱਡਣ ਦਾ ਇੱਥੋਂ ਪਤਾ ਲੱਗ ਜੂ ਵੀ ਆਹ ਛੱਡਣਾ, ਇਹ ਕਰਨਾ ਨਹੀਂ। ਜੇ ਉਹ ਕਰਨਾ ਪਹਿਲਾਂ ਛੱਡਾਂਗੇ ਨਾ, ਨਾ ਕਰਨੇ ਵਾਲੇ ਗੱਲ, ਤਾਂ ਕਰਨੇ ਵਾਲੇ ਪਾਸੇ ਜਾਵਾਂਗੇ, ਨਹੀਂ ਕਰਨੇ ਵਾਲੇ ਪਾਸੇ ਜਾ ਹੀ ਨਹੀਂ ਸਕਦੇ। ਜਿੰਨਾ ਚਿਰ ਫੀਮ ਛੱਡਦਾ ਨਹੀਂ, ਓਨਾ ਚਿਰ ਤੰਦਰੁਸਤੀ ਵੱਲ ਜਾ ਹੀ ਨਹੀਂ ਸਕਦਾ। ਜਿਹੜੀ ਚੀਜ਼ ਨਾਲ ਨੁਕਸ ਪਿਆ ਹੋਇਆ ਕੋਈ, ਜੇ ਕੋਈ ਚੀਜ਼ ਖਾਂਦਾ, ਨੁਕਸ ਪੈ ਗਿਆ ਕੋਈ ਕਿਸੇ 'ਚ, ਬਿਮਾਰੀ ਹੈ, ਜਿੰਨਾ ਚਿਰ ਉਹ ਖਾਣ ਵਾਲੀ ਚੀਜ਼ ਛੱਡਦਾ ਨਹੀਂ, ਬਿਮਾਰੀ ਨੂੰ ਇਲਾਜ ਕਿਵੇਂ ਆ ਜਾਊਗਾ, ਦਵਾ ਕਿਵੇਂ ਲੱਗੂਗੀ? ਦਵਾਈ ਦਾ ਤਾਂ ਹੀ ਅਸਰ ਕਰੂ ਜੇ ਉਹ ਖਾਣਾ ਛੱਡੂ। ਜੇ ਬਕਾਰ ਛੱਡਦਾ ਹੀ ਨਹੀਂ, ਬਕਾਰ ਤਿਆਗਦਾ ਹੀ ਨਹੀਂ, ਤਾਂ Gurbani ਤੁਹਾਡੇ ਦਾ ਕੀ ਅਸਰ ਕਰ ਦੂਗੀ? ਪੜ੍ਹੀ ਜਾਓ, ਦਵਾਈ ਖਾਈ ਜਾਓ, ਅਸਰ ਤਾਂ ਕੋਈ ਨਹੀਂ। Gurbani ਵੀ ਪੜ੍ਹੀ ਜਾਂਦੇ ਆ, ਬਕਾਰ ਵੀ ਨਹੀਂ ਛੱਡਦੇ। ਛੱਡਣ ਵਾਲੀ ਗੱਲ ਪਹਿਲਾਂ ਛੱਡੋ, ਸਿਰਫ ਪਹਿਲਾਂ ਛੱਡਣਾ ਹੀ ਛੱਡਣਾ, ਪੜ੍ਹਨ ਦੀ ਲੋੜ ਨਹੀਂ ਹੈ, ਛੱਡਣਾ ਹੀ ਆ ਸਭ ਕੁਝ। Gurbani ਛਡਾਉਂਦੀ ਉਹ ਛਡਾਉਂਦੀ ਆ ਕੁਛ, ਜੋ ਫੜਿਆ ਹੈ ਛੱਡ ਦਿਓ। ਜਿੱਥੇ ਗਲਤ ਜਗ੍ਹਾ ਜੁੜੇ ਹੋਏ ਉੱਥੋਂ ਟੁੱਟਣਾ ਹੀ ਟੁੱਟਣਾ ਹੈ। ਜੁੜਨਾ ਕਿੱਥੇ ਆ, ਕਿਵੇਂ ਜੁੜਨਾ, ਫਿਰ ਉਹ ਤਾਂ ਬਾਅਦ ਦੀ ਗੱਲ ਹੈ। ਪਹਿਲਾਂ ਪੱਟ ਤਾਂ ਲਓ, ਇਧਰੋਂ ਪੱਟਣਾ ਹੈ, ਉਧਰ ਲਾਉਣਾ ਹੈ। ਲਾਉਣਾ ਤਾਂ ਪੱਟੇ ਹੋਏ ਨੂੰ ਹੈ, ਪੱਟਿਆ ਤਾਂ ਹੈ ਨਹੀਂ, ਲਾਉਣਾ ਕਿਹਨੂੰ ਹੈ? ਜਾਂ ਪਨੀਰੀ ਪੱਟੀ ਉਹ ਨਹੀਂ ਹੈ ਉੱਥੋਂ। ਸਲਾਹ ਕਰਦੇ ਹੋ ਜ਼ਬਾਨੀ ਪੱਟਣੀ ਪੱਟੀ, ਪੱਟਦੇ ਤਾਂ ਹੈ ਨਹੀਂ ਉਹਨੂੰ, ਮਨ ਨੂੰ ਜਿੱਥੇ ਲੱਗਿਆ ਹੈ ਉਹ ਲੱਗੂ ਤਾਂ ਹੀ ਜਾਂ ਪੱਟਿਆ ਜਾਊ, ਪੱਟੇ ਤੋਂ ਬਿਨਾਂ ਨਹੀਂ ਲੱਗਦਾ ਹੁੰਦਾ। ਪੱਟਦਾ ਹੀ ਨਹੀਂ ਕੋਈ ਮਨ ਨੂੰ ਜਿੱਥੇ ਲੱਗਿਆ ਹੋਇਆ। ਪੱਟਿਆ ਜਾਊ ਤਾਂ ਹੈ ਜੇ ਆ ਛੱਡੂ ਸਭ ਕੁਝ। ਨਹੀਂ ਜੇ ਤੇ ਹਿੰਦੂ ਮਤ ਦੀ ਕਿਆਰੀ 'ਚ ਲੱਗਿਆ ਹੋਇਆ ਹੀ ਹੈ ਨਾ, ਤਾਂ ਲੱਗਿਆ ਹੋਇਆ ਹੀ ਹੈ ਉੱਥੇ। ਜਿਹੜੇ ਧਰਮ 'ਚ ਲੱਗਿਆ ਹੋਇਆ, ਲੱਗਿਆ ਹੋਇਆ ਹੈ। ਜੋ ਕੁਛ ਅਸੀਂ ਕਰਦੇ ਹਾਂ ਉਹ ਲੱਗੇ ਹੋਏ ਆ, ਉੱਥੇ ਜੁੜੇ ਹੋਏ ਆ। ਉਹ ਤਾਂ ਪੱਟ ਕੇ ਦੂਏ ਪਾਸੇ ਲੱਗੂ।
ਕਹੂੰ ਨਿਰਤ ਨਾਚ ਕਹੂੰ।
ਇਹ ਪੱਟ ਰਿਹਾ, ਇਹ ਪੱਟ ਰਹੀ ਹੈ ਬਾਣੀ ਪਹਿਲਾਂ, ਉਹ ਤੋਂ ਪੱਟ ਰਹੀ ਹੈ ਲਗਾਤਾਰ। ਇੱਕ ਗੱਲ ਇੱਥੇ ਪੱਟਣ ਦੀ ਇਕੱਠੀ ਆਈ ਹੈ, ਉੱਥੇ ਇੱਕ ਸ਼ਬਦ 'ਚ ਕੋਈ ਕੋਈ ਗੱਲ ਆਈ ਹੋਈ ਹੈ। ਜਿਵੇਂ ਇੱਥੇ ਲਗਾਤਾਰ ਗੱਲ ਆਈ ਹੋਈ ਹੈ ਨਾ ਅਕਾਲ ਉਸਤਤ ਦੇ ਵਿੱਚ, ਉੱਥੇ ਲਗਾਤਾਰ ਕਿਤੇ ਤੁਹਾਨੂੰ ਸ਼ਬਦ ਦੇ ਵਿੱਚ ਇੰਨੀ ਗੱਲ ਦਿਖਾ ਦਿਓ ਇਕੱਠੀ। ਆਦਿ Guru Granth Sahib ਕਿਤੇ ਇੰਨੀ ਇਕੱਠੀ ਗੱਲ ਦਿਖਾਓ, ਕਿੱਥੇ ਕਿਤੇ ਕੋਈ ਵਾਰ ਲੈ ਲਓ, ਕੋਈ ਚੈਪਟਰ ਕਿਤੋਂ ਲੈ ਲਓ, ਇੰਨੀ ਗੱਲ ਜਿੰਨੀ ਇਹਦੇ ਵਿੱਚ ਆ ਜਾਣੀ ਹੈ, ਕਿਤੇ ਦਿਖਾਓ ਇੱਕ ਜਗ੍ਹਾ ਕਿੱਥੇ ਲਿਖੀ ਹੋਈ ਹੈ ਇਕੱਠੀ, ਕਿਤੇ ਵੀ ਨਹੀਂ ਲਿਖੀ ਹੋਈ ਇਕੱਠੀ। ਇੱਕ ਇੱਕ ਗੱਲ ਕਿਤੇ ਕਿਤੇ ਲਿਖੀ, ਉਹਨੂੰ ਚੁਗਦੇ ਰਹੋ। ਉਹ ਕਿੱਥੇ ਫਸਲ ਵੱਢਣੀ ਹੈ ਤੁਸੀਂ, ਕਿਸੇ ਇੱਕ ਤੀਲਾ ਤੀਲਾ ਜੋੜਨਾ ਤੁਸੀਂ, ਤੀਲਾ ਤੀਲਾ ਚੁਗੇ ਤੇ ਪੰਡ ਕਦ ਹੋਈ? ਉਹ ਤਾਂ ਬਹੁਤ ਜੇ ਸਾਂਭ ਕੇ ਰੱਖੋ ਉਹਦੀ ਪੰਡ ਬਣਦੀ ਹੈ। ਇੱਥੇ ਇੱਕ ਥਾਂ ਸੰਘਣੀ ਫਸਲ ਹੈ, ਵੱਢ ਕੇ ਚਰੀ ਹੋਵੇ ਤਕੜੀ ਸੰਘਣੀ, ਇੱਕ ਟਾਂਡਾ ਕਿਤੇ ਹੈ ਕਿਤੇ ਚੁਗਦਾ ਫਿਰੀ ਜਾ ਸਾਰੇ ਜੰਗਲ 'ਚ ਉੱਥੇ, ਉਹ ਤਾਂ ਹੀ ਨਹੀਂ ਕੁਝ ਮਿਲਿਆ ਲੋਕਾਂ ਨੂੰ। ਇੱਥੇ ਇੱਕ ਦਮ ਸੰਘਣਾ ਖੜਾ ਹੈ, ਇੱਕੋ ਹੀ ਛੰਦ ਵਿੱਚ ਇੱਥੇ ਸਾਰਾ ਪਤਾ ਲੱਗ ਜਾਂਦਾ, ਇੱਕੋ ਹੀ ਦਿਨ ਵਿੱਚ ਕਿੰਨਾ ਕੁਝ ਪਤਾ ਲੱਗ ਜਾਂਦਾ।